ਹਰ ਸੰਤ ਤੁਮਾਰੇ। ਭਾਗ ਭਿੜੇ ਹਰ ਸੰਤ ਤੁਮਾਰੇ।
ਭਾਗ ਭਿੜੇ ਹਰ ਸੰਤ
ਤੁਮਾਰੇ। ਜਿਨ ਘਰ ਧਨ ਹਰ ਨਾਮਾ, ਜਿਨ ਘਰ ਧਨ ਹਰ ਨਾਮਾ, ਦੀਵਾਨ ਗਣੀ ਸੇ ਆਏ, ਦੀਵਾਨ ਗਣੀ ਸੇ ਆਏ।
ਸਫਲ
ਤਿਨਾ ਕੈ ਕਾਮਾ, ਸਫਲ ਤਿਨਾ ਕੈ ਕਾਮਾ।
ਹਰ ਜਨ
ਕੈ ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ,
ਮੇਰੇ ਰਾਮ, ਮੇਰੇ ਰਾਮ, ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ, ਰਾਮ ਰਾਮ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ,
ਜੀ
ਭਗਤੀ ਲਾਈ,
ਭਗਤੀ
ਜੀ
ਹਰ ਸਿਉ ਨੈਣ ਮਿਲਾਏ, ਹਰ ਸਿਉ ਨੈਣ ਮਿਲਾਏ। ਹਰ ਜਨ ਕੈ ਹਉ ਬਲ
ਹਰ ਜਨ ਕੈ
ਬਲ ਜਾਈ।
ਮੇਰੇ ਰਾਮ, ਮੇਰੇ ਰਾਮ,
ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ।
ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚਾ ਅਮਰ ਸੱਚੀ ਪਾਤਸ਼ਾਹੀ। ਸੱਚੇ ਸੇਤੀ ਜਾਤੇ, ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਜਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ, ਜਿਸ ਕੇ ਸੇ ਤਿਨ ਜਾਤੇ, ਜਿਸ ਕੇ ਸੇ ਤਿਨ ਜਾਤੇ। ਚਰਖਾ ਫੇਰੀ
ਪਾਣੀ ਢੋਵਾ,
ਚਰਖਾ
ਫੇਰੀ ਪਾਣੀ ਢੋਵਾ,
ਹਰ ਜਨ ਕੈ
ਪੀਸਣ ਪੀਸ ਕਮਾ,
ਹਰ ਜਨ ਕੈ ਪੀਸਣ
ਪੀਸ ਕਮਾ।
ਨਾਨਕ ਕੀ ਪ੍ਰਭ ਪਾਸ
ਬੇਨਤੀ, ਨਾਨਕ ਕੀ ਪ੍ਰਭ ਪਾਸ ਬੇਨਤੀ,
ਨਾਨਕ ਕੀ ਪ੍ਰਭ ਪਾਸ
ਬੇਨਤੀ,
ਤੇਰੇ ਜਨ
ਦੇ ਕਰਨ ਪਾ,
ਤੇਰੇ
ਤੇਰੇ ਜਨ ਦੇ ਕਰਨ ਪਾ।
ਹਰ ਜਨ ਕੈ
ਹਉ ਬਲ ਜਾਈ,
ਹਰ
ਹਰ ਜਨ ਕੈ ਹਉ ਬਲ ਜਾਈ।
ਮੇਰੇ ਰਾਮ, ਮੇਰੇ ਰਾਮ,
ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਮੇਰੇ ਰਾਮ ਰਾਮ ਰਾਮ।
ਹਰ ਜਨ ਕੈ
ਹਉ ਬਲ ਜਾਈ, ਹਰ ਜਨ ਕੈ ਹਉ ਬਲ ਜਾਈ। ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ ਰਾਮ ਰਾਮ, ਮੇਰੇ ਰਾਮ, ਮੇਰੇ ਰਾਮ, ਮੇਰੇ ਰਾਮ।
ਮੇਰੇ ਰਾਮ।
ਸੋ ਇੱਕ ਹਾਜ਼ਰੀ ਪ੍ਰਵਾਨ ਕਰਨੀ ਹੈ। ਮਨ ਵਿੱਚ ਭਾਵਨਾ ਸੀ, ਜਿਸ ਸਥਾਨ ਦੀ ਸੇਵਾ ਕਰਕੇ ਇੰਨਾ ਕੁਝ ਹਾਸਲ ਕੀਤਾ ਹੈ, ਇਸ ਸਥਾਨ ਤੇ ਆ ਕੇ ਸੇਵਾ ਕਰਨ ਦੀ। ਕਿਉਂਕਿ ਮੈਨੂੰ ਯਾਦ ਹੈ, ਮੈਂ ਬਹੁਤ ਛੋਟਾ ਜਿਹਾ ਸੀ ਜਦੋਂ ਮੈਂ ਇੱਥੇ ਆਇਆ ਸੀ। ਗਿਆਨੀ ਅਤਰ ਸਿੰਘ ਜੀ ਜੋ ਕਿ ਰੋਜ਼ ਕਥਾ ਦੀ ਹਾਜ਼ਰੀ ਭਰਦੇ ਸੀ, ਮੈਂ ਉਹਨਾਂ ਦੇ ਨਾਲ ਕਥਾ ਦਾ ਪਾਠ ਕਰਾਇਆ ਕਰਦਾ ਸੀ, ਨਾਲ ਉਹਨਾਂ ਤੋਂ ਵਿੱਦਿਆ ਦੀ ਦਾਤ ਲਈ। ਤੇ ਜਿੱਦਣ ਪਹਿਲੀ ਵਾਰ ਆਇਆ ਨਾ, ਗਿਆਨੀ ਅਤਰ ਸਿੰਘ ਜੀ ਮੈਨੂੰ ਬਾਬਾ ਜੀ ਕੋਲ ਲੈ ਗਏ, ਬਾਬਾ ਸੰਤੋਖ ਸਿੰਘ ਜੀ ਦੇ ਕੋਲੇ। ਵੀ ਬਾਬਾ ਜੀ, ਵੀ ਵਿਦਿਆਰਥੀ ਨਵਾਂ ਆਇਆ ਤੇ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਇਹਨੂੰ ਰੱਖਾਂ। ਤੇ ਬਾਬਾ ਜੀ ਨੇ ਸਿਰ ਤੇ ਹੱਥ ਰੱਖ ਕੇ ਪਤਾ ਕੀ ਕਿਹਾ ਸੀ? ਕਹਿੰਦੇ, ਇਹ ਸਾਹਿਬਜ਼ਾਦਿਆਂ ਦੀ ਧਰਤੀ ਹੈ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ। ਕਹਿੰਦੇ, ਬੇਟਾ, ਇੱਥੇ ਰਹਿ ਕੇ ਸਾਹਿਬਜ਼ਾਦਿਆਂ ਦੀ ਜਿੰਨੀ ਸੇਵਾ ਕਰੇਗਾ, ਓਨੀ ਜੀਵਨ ਦੇ ਵਿੱਚ ਕਾਮਯਾਬੀ ਤੈਨੂੰ ਪ੍ਰਾਪਤ ਹੋਏਗੀ। ਬਾਬਾ ਜੀ ਦਾ ਉਹ ਬਚਨ ਪੱਲੇ ਬੰਨ੍ਹਿਆ। ਤਕਰੀਬਨ 3.5, 4 ਸਾਲ ਡੇਰੇ 'ਚ ਰਹਿ ਕੇ ਸੇਵਾ ਕੀਤੀ, ਵਿੱਦਿਆ ਪੜ੍ਹੀ ਤੇ ਸੱਚਮੁੱਚ ਉਸ ਸੇਵਾ ਦਾ ਭਾਗ ਅੱਜ ਮਾਲਕ ਨੇ ਰਹਿਮਤਾਂ ਲਾਈਆਂ। ਇਸੇ ਕਰਕੇ ਪਾਤਸ਼ਾਹ ਨੇ ਕਿਹਾ, ਸੰਤਾਂ ਦੀ ਸੇਵਾ ਦੇ ਵਿੱਚ ਸਾਰੇ ਸੁੱਖ ਨੇ। ਸੰਤਾਂ ਦਾ ਮਾਰਗ ਧਰਮ ਦੀ ਪੌੜੀ ਹੋਇਆ ਕਰਦੀ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਪਰ ਮਿਲਦਾ ਕਿਸੇ ਵੱਡਿਆਂ ਭਾਗਾਂ ਵਾਲੇ ਨੂੰ, ਜਿਸ ਨੂੰ ਮਿਲ ਜਾਂਦਾ ਹੈ, ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ, ਕਰੋੜਾਂ ਜਨਮਾਂ ਦੇ ਪਾਪ ਵੀ ਖਤਮ ਹੋ ਜਾਂਦੇ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਸੰਤਾਂ ਦੀ ਸ਼ਰਨ ਦੇ ਵਿੱਚ ਜਦੋਂ ਆਉਣਾ, ਭਾਵਨਾ ਲੈ ਕੇ ਆਉਣੀ, ਬਾਹਰੀ ਪਹਿਰਾਵਾ ਨਹੀਂ। ਉਹਨਾਂ ਦੇ ਜੀਵਨ ਦੀ ਅਵਸਥਾ ਕੀ, ਅਸੀਂ ਨਹੀਂ ਉਹ ਮੁੱਲ ਪਾ ਸਕਦੇ। ਸਾਡੇ ਕੋਲ ਸਕੇਲ ਨਹੀਂ, ਅਸੀਂ ਨਾਪ ਕੇ ਦੱਸ ਸਕੀਏ ਵੀ ਇਹ ਬ੍ਰਹਮ ਗਿਆਨੀ ਜਾਂ ਨਹੀਂ ਹੈ। ਅਕਸਰ ਅਸੀਂ, ਅੱਜ ਦਾ ਜੋ ਸਮਾਂ ਚੱਲ ਰਿਹਾ ਹੈ ਨਾ, ਜੈਸੇ ਹਾਲਾਤ ਨੇ, ਹਰ ਇੱਕ ਨੂੰ ਅਸੀਂ ਭੰਡਣ ਲੱਗ ਜਾਂਦੇ ਹਾਂ, ਹਰ ਇੱਕ ਨੂੰ ਨਿੰਦਣ ਲੱਗ ਜਾਂਦੇ ਹਾਂ। ਉਹਦੇ ਅੰਦਰ ਦੀ ਅਵਸਥਾ ਕੀ ਹੈ, ਅਸੀਂ ਨਹੀਂ ਜਾਣਦੇ।
ਸਾਨੂੰ ਪਤਾ ਹੀ ਨਹੀਂ। ਬੇਸ਼ੱਕ ਦੀ ਬੜੇ ਦੁਨੀਆ ਵਿੱਚ ਐਸੇ ਨੇ ਜਿਹੜੇ ਪਖੰਡ ਦੇ ਰਾਹ ਤੇ ਤੁਰੇ ਹੋਏ ਨੇ, ਪਖੰਡੀ ਬਣੇ ਹੋਏ ਨੇ, ਦੁਨੀਆ ਨੂੰ ਗੁੰਮਰਾਹ ਕਰਦੇ ਨੇ, ਪਰ ਬਾਬਾ ਸੰਤੋਖ ਸਿੰਘ ਜੀ ਐਸੇ ਨਹੀਂ ਸੀ। ਮੈਂ ਆਪਣੀ ਅੱਖਾਂ ਨਾਲ ਦੇਖਿਆ, ਸੰਗਤਾਂ ਆ ਕੇ ਬਾਬਾ ਜੀ ਨੂੰ ਪੁੱਛਦੀਆਂ ਸੀ, ਬਾਬਾ ਜੀ ਕਿੱਥੇ ਨੇ? ਤੇ ਬਾਬਾ ਜੀ ਦਰਬਾਰ ਸਾਹਿਬ ਵੱਲ ਇਸ਼ਾਰਾ ਕਰ ਦਿੰਦੇ ਸੀ ਵੀ ਉਧਰ ਨੇ, ਉਧਰਲੇ ਪਾਸੇ ਚਲੇ ਜਾਓ। ਐਸੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਆਪ ਸਾਰੇ ਜੁੜ ਬੈਠੇ ਹੋ। ਮਹਾਂਪੁਰਸ਼ਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਆਪਣੇ ਜੀਵਨ ਨੂੰ ਵੀ ਸੰਵਾਰਨ ਦਾ ਯਤਨ ਕਰੀਏ। ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸਾਹਿਬਜ਼ਾਦੇ ਕਿਰਪਾ ਕਰਨ, ਮਹਾਂਪੁਰਸ਼ ਕਿਰਪਾ ਕਰਨ, ਆਪਣੇ ਜੀਵਨ ਦੇ ਅੰਦਰ ਅਸੀਂ ਗੁਰੂ ਚਰਨਾਂ ਦੇ ਨਾਲ ਜੁੜੇ ਰਹੀਏ। ਪਾਤਸ਼ਾਹ ਦੇ ਲੇਖੇ ਦੇ ਵਿੱਚ ਆਪਣਾ ਜੀਵਨ ਲੱਗ ਜਾਏ, ਇਸ ਤੋਂ ਵੱਡੀ ਕਮਾਈ ਹੋਰ ਕੋਈ ਨਹੀਂ ਹੋਇਆ ਕਰਦੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਔਰ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸੋ ਉਸ ਤੋਂ ਬਾਅਦ ਸਤਿਕਾਰਯੋਗ ਰਾਗੀ ਸਾਹਿਬਾਨ, ਆਪ ਸਾਨੂੰ, ਮੇਰਾ ਸਮਾਂ ਨਹੀਂ ਸੀ, ਮੈਂ ਮਾਫੀ ਮੰਗਦਾ ਭਾਈ ਸਾਹਿਬ ਤੁਹਾਡੇ ਤੋਂ, ਮੇਰਾ ਸਮਾਂ ਨਹੀਂ ਸੀ। ਮੈਂ ਤੁਹਾਨੂੰ ਨਮਸਕਾਰ ਕਰਨ ਵਾਸਤੇ ਆਇਆ ਸੀ। ਜੋਤੀ ਸਰੂਪ ਸਾਹਿਬ ਹਾਜ਼ਰੀ ਭਰੀ ਸੀ ਕੀਰਤਨ ਦੀ ਤੇ ਸੋਚਿਆ ਚਲੋ ਮੱਥਾ ਟੇਕ ਜਾਂਦੇ ਹਾਂ। ਮੈਂ ਚੱਲਿਆ ਸੀ, ਬਾਬਾ ਜੀ ਕਹਿੰਦੇ ਹਾਜ਼ਰੀ ਭਰ ਜਾਇਓ। ਮੈਂ ਵੈਸੇ ਬੇਨਤੀ ਕੀਤੀ ਸੀ ਇੱਕ ਦਿਨ ਪਹਿਲਾਂ, ਪਰ ਸੈਕਟਰੀ ਸਾਹਿਬ ਕਹਿੰਦੇ ਵੀ ਨਹੀਂ, ਸਮਾਂ ਜਥੇ ਸਾਹਿਬ ਜਥਿਆਂ ਦਾ ਬਣਿਆ ਹੋਇਆ। ਮੈਂ ਮਾਫੀ ਮੰਗਦਾ ਆਪ ਜੀ ਤੋਂ, ਮੇਰੇ ਕਰਕੇ ਆਪ ਜੀ ਥੋੜਾ ਲੇਟ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।